ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਸਿੱਖ ਧਰਮ ਵਿੱਚ ਵੱਡੀ ਗਿਰਾਵਟ, ਭਾਗ ਤੀਸਰਾ। ਦੁਨੀਆ ਦਾ ਜੋ ਸਭ ਤੋਂ ਨਵਾਂ, ਸਭ ਤੋਂ ਨਵੇਕਲਾ, ਆਧੁਨਿਕ, ਸਭ ਤੋਂ ਸਰਲ, ਸਭ ਤੋਂ ਸਿੰਪਲ ਔਰ ਸਭ ਤੋਂ ਪ੍ਰੈਕਟੀਕਲ ਕੋਈ ਧਰਮ ਹੈ, ਉਹ ਹੈ ਬਾਬੇ ਨਾਨਕ ਦੀ ਵਿਚਾਰਧਾਰਾ। ਜੋ ਬਾਬੇ ਨਾਨਕ ਦੀ ਵਿਚਾਰਧਾਰਾ ਹੈ, ਉਹ ਕੇਵਲ ਬਾਬੇ ਨਾਨਕ ਦੀ ਵਿਚਾਰਧਾਰਾ ਹੀ ਨਹੀਂ ਹੈ, ਬਲਕਿ ਜੋ 15 ਭਗਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬੈਠੇ ਹੋਏ ਹਨ, ਉਹਨਾਂ ਦੀ ਵਿਚਾਰਧਾਰਾ ਵੀ ਇਹੀ ਹੈ। ਬਾਬੇ ਨਾਨਕ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਲੰਮੇ ਸਮੇਂ ਲਈ ਬਹੁਤ ਸਾਰੀ ਘਾਲਣਾ ਘਾਲ ਕੇ, ਮੁਸ਼ੱਕਤ ਦੇ ਨਾਲ ਔਰ ਬਹੁਤ ਲੰਬਾ ਸਮਾਂ ਤੈਅ ਕਰਦੇ ਹੋਏ, ਯਾਨੀ ਕਿ 10 ਜਾਮਿਆਂ ਦੇ ਵਿੱਚ ਇਸ ਦੁਨੀਆ ਦੇ ਵਿੱਚ ਆ ਕੇ 239 ਸਾਲ ਲਗਾ ਕੇ ਜੋ ਆਪਣੀ ਵਿਚਾਰਧਾਰਾ ਇਸ ਦੁਨੀਆ ਨੂੰ ਦਿੱਤੀ, ਉਸ ਦਾ ਨਾਮ ਹੈ ਸਿੱਖ ਧਰਮ, ਜੋ ਦੁਨੀਆ ਦਾ ਸਭ ਤੋਂ ਆਧੁਨਿਕ, ਸਭ ਤੋਂ ਸਰਲ ਔਰ ਸਭ ਤੋਂ ਪ੍ਰੈਕਟੀਕਲ ਧਰਮ ਹੈ। ਬਾਬੇ ਨਾਨਕ ਦੀ ਵਿਚਾਰਧਾਰਾ ਕੀ ਹੈ? ਅਗਰ ਅਸੀਂ ਇਸ ਦੀ ਡਿਟੇਲ ਦੇ ਵਿੱਚ ਜਾਈਏ ਤਾਂ ਇਹ ਇੱਕ ਬਹੁਤ ਵੱਡਾ ਵਿਸ਼ਾ ਹੈ ਔਰ ਇਸ ਦੇ ਲਈ ਬਹੁਤ ਸਾਰਾ ਟਾਈਮ ਦੀ ਜ਼ਰੂਰਤ ਹੈ। ਇਸ ਲਈ ਅੱਜ ਅਸੀਂ ਨਟਸ਼ੈਲ ਦੇ ਵਿੱਚ ਗੱਲ ਕਰਾਂਗੇ ਕਿ ਬਾਬੇ ਨਾਨਕ ਦੀ ਕੀ ਵਿਚਾਰਧਾਰਾ ਹੈ, ਉਹਨਾਂ ਦੀ ਦੁਨੀਆ ਨੂੰ ਕੀ ਦੇਣ ਹੈ। ਬਾਬੇ ਨਾਨਕ ਦੇ ਵਿਚਾਰ ਮੁਤਾਬਕ, ਹੇ ਇਨਸਾਨ, ਤੈਨੂੰ ਆਪਣਾ ਘਰ-ਬਾਰ ਛੱਡ ਕੇ, ਕੰਨ ਪੜਾ ਕੇ, ਕੰਨਾਂ ਦੇ ਵਿੱਚ ਮੁੰਦਰਾਂ ਪਾ ਕੇ, ਭਗਵਾ ਭੇਸ ਪਹਿਨ ਕੇ ਜਾਂ ਸੰਨਿਆਸੀ ਰੂਪ ਧਾਰਨ ਕਰਕੇ, ਘਰ-ਬਾਰ ਛੱਡ ਕੇ ਕਿਤੇ ਵੀ ਜਾ ਕੇ ਮੱਠਾਂ ਦੇ ਉੱਪਰ, ਤੀਰਥਾਂ ਦੇ ਉੱਪਰ, ਜੰਗਲਾਂ ਦੇ ਵਿੱਚ ਜਾਂ ਪਹਾੜਾਂ ਦੀਆਂ ਗੁਫਾਵਾਂ ਦੇ ਵਿੱਚ ਰਹਿਣ ਦੀ ਜ਼ਰੂਰਤ ਨਹੀਂ ਹੈ। ਹੇ ਇਨਸਾਨ, ਤੈਨੂੰ ਆਪਣੇ ਸਰੀਰ ਨੂੰ ਅਲੱਗ-ਅਲੱਗ ਕਿਸਮਾਂ ਨਾਲ ਬਹੁਤ ਸਾਰੇ ਕਸ਼ਟ ਦੇਣ ਦੀ ਜ਼ਰੂਰਤ ਨਹੀਂ ਹੈ। ਜਿਸ ਤਰ੍ਹਾਂ ਕਿ ਪੁਰਾਣੇ ਸਮਿਆਂ ਵਿੱਚ ਸਾਧੂ ਲੋਕ ਧੂਣੀਆਂ ਜਲਾ ਕੇ ਗਰਮੀਆਂ ਦੇ ਮਹੀਨਿਆਂ ਵਿੱਚ ਉਹਨਾਂ ਦੇ ਧੂਣੀਆਂ ਦੇ ਵਿਚਕਾਰ ਬੈਠਦੇ ਸਨ ਔਰ ਆਪਣੇ ਸਰੀਰ ਨੂੰ ਕਸ਼ਟ ਦਿੰਦੇ ਸਨ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਪ੍ਰਕਿਰਿਆ ਸਨ, ਜਿਸ ਤਰ੍ਹਾਂ ਕਿ ਇੱਕ ਲੱਤ ਦੇ ਉੱਤੇ ਖੜ੍ਹੇ ਹੋ ਕੇ ਤਪੱਸਿਆ ਕਰਨੀ, ਪੁੱਠੇ ਲਮਕਣੇ ਔਰ ਹੋਰ ਬਹੁਤ ਢੰਗਾਂ ਨਾਲ ਆਪਣੇ ਸਰੀਰ ਨੂੰ ਕਸ਼ਟ ਦੇਣੇ।
ਬਾਬੇ ਨਾਨਕ ਦੇ ਅਨੁਸਾਰ, ਹੇ ਇਨਸਾਨ, ਤੈਨੂੰ ਸਰਦੀਆਂ ਦੇ ਵਿੱਚ, ਬਹੁਤ ਜ਼ਿਆਦਾ ਸਰਦੀ ਦੇ ਵਿੱਚ ਨੰਗੇਜ ਰਹਿਣ ਦੀ ਕੋਈ ਜ਼ਰੂਰਤ ਨਹੀਂ ਹੈ, ਯਾਨੀ ਕਿ ਵਸਤਰ ਨਾ ਪਹਿਨਣੇ ਔਰ ਆਪਣੇ ਆਪ ਨੂੰ ਦੁੱਖ ਤਕਲੀਫ ਦੇਣਾ। ਔਰ ਬਾਬੇ ਨਾਨਕ ਦੇ ਅਨੁਸਾਰ ਨਾ ਹੀ ਕਿਸੇ ਵਿਅਕਤੀ ਨੂੰ ਭੁੱਖੇ ਰਹਿਣ ਦੀ ਜ਼ਰੂਰਤ ਹੈ, ਯਾਨੀ ਕਿ ਅਲੱਗ-ਅਲੱਗ ਕਿਸਮ ਦੇ ਵਰਤ ਰੱਖਣ ਦੀ ਔਰ ਆਪਣੇ ਸਰੀਰ ਨੂੰ ਕਸ਼ਟ ਦੇਣ ਦੀ। ਇੱਥੋਂ ਤੱਕ ਕਿ ਬਾਬੇ ਨਾਨਕ ਨੇ ਤਾਂ ਇਹ ਵੀ ਮਨ੍ਹਾ ਕੀਤਾ ਹੈ ਕਿ ਤੀਰਥ ਸਥਾਨਾਂ ਦੇ ਉੱਪਰ ਜਾ ਕੇ ਯਾਤਰਾਵਾਂ ਕਰਨ ਨਾਲ ਕੋਈ ਕਿਸੇ ਦੇ ਪਾਪ ਨਹੀਂ ਕੱਟੇ ਜਾ ਸਕਦੇ। ਹਾਂ, ਤੀਰਥ ਇਸ਼ਨਾਨਾਂ ਦੀ ਇਹ ਜਾਣ ਦੀ ਜ਼ਰੂਰਤ ਇਸ ਵਾਸਤੇ ਹੈ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਿਹੜੇ ਤੀਰਥ ਸਥਾਨ ਦੀ ਕੀ ਇੰਪੋਰਟੈਂਸ ਹੈ, ਕਿਹੜਾ ਮਹਾਨ ਪੁਰਸ਼ ਉਸ ਦੇ ਨਾਲ ਜੁੜਿਆ ਹੋਇਆ ਹੈ, ਜਾਂ ਉੱਥੋਂ ਦੀ ਕੀ ਸਭਿਅਤਾ ਹੈ, ਜਾਂ ਉਸ ਦੀ ਕੀ ਮਹਾਨਤਾ ਹੈ। ਲੇਕਿਨ ਬਾਬਾ ਨਾਨਕ ਇਸ ਨੂੰ ਬਿਲਕੁਲ ਨਕਾਰਦੇ ਹਨ ਕਿ ਅਗਰ ਕੋਈ ਸੋਚੇ ਕਿ ਤੀਰਥ ਸਥਾਨਾਂ ਦੀ ਯਾਤਰਾ ਦੇ ਨਾਲ ਜਾਂ ਉੱਥੇ ਜਾ ਕੇ ਇਸ਼ਨਾਨ ਕਰਨ ਦੇ ਨਾਲ ਸਾਡੇ ਦੁੱਖ ਕੱਟੇ ਜਾਣਗੇ ਜਾਂ ਸਾਡੇ ਪਾਪ ਕੱਟੇ ਜਾਣਗੇ। ਹੋਰ ਬਹੁਤ ਸਾਰੀਆਂ ਹਜ਼ਾਰਾਂ ਹੀ ਕਰਮਕਾਂਡ ਪ੍ਰਚਲਿਤ ਸਨ, ਜਿਨ੍ਹਾਂ ਤੋਂ ਬਾਬੇ ਨਾਨਕ ਨੇ ਸਾਨੂੰ ਨਿਕਾਲਿਆ ਔਰ ਇੱਕ ਬਹੁਤ ਹੀ ਸਧਾਰਨ, ਸਿੰਪਲ ਔਰ ਪ੍ਰੈਕਟੀਕਲ ਧਰਮ ਦਿੱਤਾ। ਬਾਬੇ ਨਾਨਕ ਦੀ ਵਿਚਾਰਧਾਰਾ ਦੇ ਅਨੁਸਾਰ, ਹੇ ਇਨਸਾਨ, ਤੂੰ ਆਪਣੇ ਘਰ ਦੇ ਵਿੱਚ ਰਹਿੰਦੇ ਹੋਏ ਹੀ, ਗ੍ਰਹਿਸਤ ਦੇ ਵਿੱਚ ਸਾਰੇ ਕੰਮ ਕਰਦੇ ਹੋਏ, ਗ੍ਰਹਿਸਤ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਪੂਰਾ ਕਰਦੇ ਹੋਏ ਤੂੰ ਆਪਣੀ ਜ਼ਿੰਦਗੀ ਦਾ ਜੋ ਲਕਸ਼ ਹੈ, ਜੋ ਮਕਸਦ ਹੈ, ਉਸ ਨੂੰ ਅਚੀਵ ਕਰ ਸਕਦਾ ਹੈ। ਹਰ ਇਨਸਾਨ ਦੀ ਜ਼ਿੰਦਗੀ ਦਾ ਇੱਕੋ ਹੀ ਲਕਸ਼ ਹੈ ਕਿ ਵਾਹਿਗੁਰੂ ਅਕਾਲ ਪੁਰਖ ਦੇ ਵਿੱਚ ਅਭੇਦ ਹੋਣਾ। ਇਸੇ ਵਾਸਤੇ ਜੋ ਪਹਿਲੇ ਪ੍ਰਾਣੀ ਸਨ, ਆਪਣਾ ਘਰ-ਬਾਰ ਛੱਡ ਕੇ ਬਾਹਰ ਜੰਗਲਾਂ ਦੇ ਵਿੱਚ ਚਲੇ ਜਾਂਦੇ ਸਨ ਔਰ ਆਪਣੇ ਸਰੀਰ ਨੂੰ ਬਹੁਤ ਸਾਰੇ ਕਸ਼ਟ ਦਿੰਦੇ ਸਨ। ਜਦੋਂ ਕਿ ਬਾਬੇ ਨਾਨਕ ਨੇ ਇਹ ਕਰਕੇ ਦਿਖਾਇਆ ਕਿ ਤੁਸੀਂ ਗ੍ਰਹਿਸਤ ਦੇ ਵਿੱਚ ਰਹਿੰਦੇ ਹੋਏ ਹਰ ਕੰਮ ਨੂੰ ਨਿਭਾਉਂਦੇ ਹੋਏ ਆਪਣੀ ਜ਼ਿੰਦਗੀ ਦੇ ਜੋ ਲਕਸ਼ ਹੈ, ਉਸ ਦੀ ਪ੍ਰਾਪਤੀ ਕਰ ਸਕਦੇ ਹਾਂ। ਬਾਬਾ ਫਰੀਦ ਬਹੁਤ ਸਾਰੇ ਸਾਲ ਜੰਗਲਾਂ ਦੇ ਵਿੱਚ ਭਟਕਦੇ ਰਹੇ ਔਰ ਉਹਨਾਂ ਨੇ ਬਹੁਤ ਸਾਰੀ ਤਪੱਸਿਆ ਕੀਤੀ ਔਰ ਬਹੁਤ ਸਾਰੇ ਅਲੱਗ-ਅਲੱਗ ਤਰੀਕਿਆਂ ਦੇ ਨਾਲ ਆਪਣੇ ਸਰੀਰ ਨੂੰ ਕਸ਼ਟ ਦਿੱਤੇ। ਲੇਕਿਨ ਜਦੋਂ ਬਾਬੇ ਫਰੀਦ ਨੂੰ ਗਿਆਨ ਪ੍ਰਾਪਤ ਹੋਇਆ ਤੇ ਬਾਬੇ ਫਰੀਦ ਨੇ ਵੀ ਇਹ ਮੰਨਿਆ ਕਿ ਬਾਹਰ ਜਾ ਕੇ ਭਟਕਣ ਦੀ ਕੋਈ ਜ਼ਰੂਰਤ ਨਹੀਂ ਹੈ।
ਬਾਬੇ ਫਰੀਦ ਦਾ ਫਰਮਾਨ ਹੈ, "ਫਰੀਦਾ ਜੰਗਲ ਜੰਗਲ ਕਿਆ ਭਵੇਂ, ਵਣ ਕੰਡਾ ਮੋੜੇਂ, ਵਸੀ ਰੱਬ ਹਿਆਲੀਏ, ਬਾਹਰ ਕਿਆ ਢੂੰਡੇ।" ਤੋ ਇਸ ਦੇ ਉੱਤੇ ਸਾਧ ਸੰਗਤ ਜੀ, ਬਹੁਤ ਸਾਰੇ ਗੁਰਬਾਣੀ ਦੇ ਫਰਮਾਨ ਹਨ। ਹੁਣ ਟਾਈਮ ਇਜਾਜ਼ਤ ਨਹੀਂ ਦਿੰਦਾ ਕਿ ਕੋਈ ਵੀ ਇਨਸਾਨ ਆਪਣੇ ਘਰ ਦੇ ਵਿੱਚ ਰਹਿੰਦੇ ਹੋਏ, ਆਪਣੀ ਗ੍ਰਹਿਸਤ ਦੇ ਵਿੱਚ ਰਹਿੰਦੇ ਹੋਏ, ਸਾਰੇ ਕਾਰਜ ਕਰਦੇ ਹੋਏ ਆਪਣੀ ਜ਼ਿੰਦਗੀ ਦਾ ਜੋ ਮਨੋਰਥ ਹੈ, ਉਸ ਨੂੰ ਸੰਪੂਰਨ ਕਰ ਸਕਦਾ ਹੈ। ਇਹ ਕੇਵਲ ਬਾਬੇ ਨਾਨਕ ਨੇ ਕਿਹਾ ਹੀ ਨਹੀਂ, ਬਲਕਿ ਬਾਬੇ ਨਾਨਕ ਨੇ ਔਰ ਉਹਨਾਂ ਦੇ ਗੁਰਸਿੱਖਾਂ ਨੇ, ਨਾਨਕ ਨਾਮ ਲੇਵਾ ਨੇ ਇਸ ਨੂੰ ਕਰਕੇ ਦਿਖਾਇਆ ਹੈ। ਅੱਜ ਸਾਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਬਾਬੇ ਨਾਨਕ ਦਾ ਜੋ ਇਤਨਾ ਉੱਚਾ ਸੁੱਚਾ ਧਰਮ ਹੈ, ਜੋ ਉਹਨਾਂ ਨੇ ਇੱਕ ਨਿਵੇਕਲੀ ਵਿਚਾਰਧਾਰਾ ਦੁਨੀਆ ਨੂੰ ਦਿੱਤੀ, ਜੋ ਕਿ ਬਹੁਤ ਹੀ ਆਸਾਨ ਹੈ ਔਰ ਪ੍ਰੈਕਟੀਕਲ ਹੈ, ਉਸ ਦੇ ਵਿੱਚ ਬਹੁਤ ਸਾਰੀਆਂ ਊਣਤਾਈਆਂ ਆ ਗਈਆਂ ਹਨ ਔਰ ਬਹੁਤ ਸਾਰੀਆਂ ਗਿਰਾਵਟਾਂ ਹੋਰ ਆ ਰਹੀਆਂ ਹਨ। ਅੱਜ ਅਸੀਂ ਸਾਰੀਆਂ ਊਣਤਾਈਆਂ ਜਾਂ ਗਿਰਾਵਟਾਂ ਦੀ ਗੱਲ ਨਹੀਂ ਕਰ ਸਕਦੇ, ਕਿਉਂਕਿ ਟਾਈਮ ਇਜਾਜ਼ਤ ਨਹੀਂ ਦਿੰਦਾ। ਸਮੇਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਸਿਰਫ ਉਹਨਾਂ ਊਣਤਾਈਆਂ ਦੀ ਗੱਲ ਕਰਾਂਗੇ ਜੋ ਗੁਰਬਾਣੀ ਦੇ ਨਾਲ ਰਿਲੇਟਡ ਹਨ। ਇੱਕ ਗੁਰਸਿੱਖ ਵਾਸਤੇ ਗੁਰਬਾਣੀ ਤੋਂ ਉੱਪਰ ਇਸ ਦੁਨੀਆ ਦੇ ਵਿੱਚ ਹੋਰ ਕੋਈ ਵੀ ਚੀਜ਼ ਨਹੀਂ ਹੈ। ਅਗਰ ਸਾਡੀ ਗੁਰਬਾਣੀ ਹੀ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਜਾਂ ਬਾਬੇ ਨਾਨਕ ਦੀ ਸੋਚਣੀ ਦੇ ਮੁਤਾਬਕ ਜਾਂ ਸਾਡੀ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਅਸੀਂ ਗੁਰਬਾਣੀ ਤੇ ਪਹਿਰਾ ਨਹੀਂ ਦੇ ਸਕਦੇ, ਤਾਂ ਬਾਕੀ ਊਣਤਾਈਆਂ ਤਾਂ ਉਸ ਦੇ ਮੁਕਾਬਲੇ ਬਹੁਤ ਛੋਟੀਆਂ ਹਨ। ਆਮ ਤੌਰ ਤੇ ਕੀ ਦੇਖਿਆ ਜਾਂਦਾ ਹੈ ਕਿ ਜੋ ਸਾਡੇ ਵੱਡੇ ਹਿਸਟੋਰੀਕਲ ਗੁਰਦੁਆਰਾ ਸਾਹਿਬ ਹਨ ਜਾਂ ਸ਼ਹਿਰਾਂ ਦੇ ਵਿੱਚ ਹੋਰ ਬਹੁਤ ਵੱਡੇ ਵੱਡੇ ਗੁਰਦੁਆਰਾ ਸਾਹਿਬ ਹਨ, ਉੱਥੇ ਇੱਕ ਹਾਲ ਦੇ ਵਿੱਚ, ਇੱਕ ਪੰਕਤੀ ਦੇ ਵਿੱਚ ਕਿਤੇ 10 ਗ੍ਰੰਥੀ ਸਾਹਿਬ, ਕਿਤੇ 15 ਔਰ ਕਿਤੇ 20 ਗ੍ਰੰਥੀ ਇੱਕੋ ਹੀ ਪੰਕਤੀ ਦੇ ਵਿੱਚ ਬੈਠ ਕੇ ਅਲੱਗ-ਅਲੱਗ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ ਹਨ। ਸਾਧ ਸੰਗਤ ਜੀ, ਇਹ ਸੋਚਣ ਦੀ ਗੱਲ ਹੈ ਕਿ ਅਗਰ ਇੱਕ ਪੰਕਤੀ ਦੇ ਵਿੱਚ ਬੈਠ ਕੇ 10 ਜਾਂ 15 ਗ੍ਰੰਥੀ ਸਿੰਘ ਪਾਠ ਕਰਨਗੇ, ਤਾਂ ਜੋ ਉਹ ਪਾਠ ਕੀਤਾ ਜਾਂਦਾ ਹੈ, ਜਿਸ ਪ੍ਰਾਣੀ ਦੇ ਪ੍ਰਤੀ ਜਾਂ ਜਿਸ ਪਰਿਵਾਰ ਦੇ ਪ੍ਰਤੀ ਉਹ ਪਾਠ ਕੀਤਾ ਜਾਂਦਾ ਹੈ, ਉਸ ਪਾਠ ਦਾ ਉਸ ਪ੍ਰਾਣੀ ਨੂੰ ਜਾਂ ਉਸ ਦੇ ਘਰ ਦੇ ਮੈਂਬਰਾਂ ਨੂੰ ਕੀ ਫਾਇਦਾ ਹੈ? ਵੈਸੇ ਵੀ ਅਗਰ 15 ਜਾਂ 20 ਗ੍ਰੰਥੀ ਇੱਕ ਲਾਈਨ ਦੇ ਵਿੱਚ ਬੈਠ ਕੇ ਪਾਠ ਕਰਨਗੇ, ਅਗਰ ਉਹ ਉੱਚੀ ਆਵਾਜ਼ ਦੇ ਵਿੱਚ ਪਾਠ ਕਰਦੇ ਹਨ ਤਾਂ ਕਿਸੇ ਨੂੰ ਕੁਝ ਵੀ ਸੁਣਾਈ ਨਹੀਂ ਦਿੰਦਾ। ਅਗਰ ਉਹ ਮੂੰਹ ਦੇ ਵਿੱਚ ਬਿਨਾਂ ਬੋਲੇ ਪਾਠ ਕਰਦੇ ਹਨ, ਤਾਂ ਇਸ ਦੇ ਵਿੱਚ ਬਹੁਤ ਸਾਰੀਆਂ ਤਰੁੱਟੀਆਂ ਹੋ ਸਕਦੀਆਂ ਹਨ। ਯਾਨੀ ਕਿ ਇਸ ਦਾ ਕੀ ਪਤਾ ਹੈ ਕਿ ਕੋਈ ਗ੍ਰੰਥੀ ਸਿੰਘ ਕਿਤਨਾ ਸ਼ੁੱਧ ਪਾਠ ਕਰ ਰਿਹਾ ਹੈ ਜਾਂ ਕਿਤਨਾ ਸੰਪੂਰਨ ਪਾਠ ਕਰ ਰਿਹਾ ਹੈ। ਸੰਪੂਰਨ ਤੋਂ ਭਾਵ ਹੈ ਕਿ ਵਿੱਚੋਂ ਕੋਈ ਪੰਕਤੀਆਂ ਛੱਡ ਕੇ ਤਾਂ ਨਹੀਂ ਪਾਠ ਕਰ ਰਹੇ, ਜਾਂ ਉਹ ਗ੍ਰੰਥੀ ਸਿੰਘ ਕਿਤਨੀ ਸੁਰਤ ਜੋੜ ਕੇ ਉਸ ਪਾਠ ਨੂੰ ਕਰ ਰਹੇ ਹਨ। ਤੋ ਸਾਧ ਸੰਗਤ ਜੀ, ਇਹ ਜੋ ਨਯਾ ਤਰੀਕਾ ਅੱਜ ਕੱਲ੍ਹ ਅਸੀਂ ਵੇਖਦੇ ਹਾਂ, ਇਹ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੇ ਵਿਰੁੱਧ ਹੈ, ਬਾਬੇ ਨਾਨਕ ਦੀ ਸੋਚਣੀ ਦੇ ਵਿਚਾਰਧਾਰਾ ਦੇ ਵਿਰੁੱਧ ਹੈ। ਔਰ ਜੋ ਸਿੱਖ ਪੰਥ ਨੇ ਰਹਿਤ ਮਰਿਆਦਾ ਬਹੁਤ ਮਿਹਨਤ ਔਰ ਮੁਸ਼ੱਕਤ ਦੇ ਨਾਲ ਬਹੁਤ ਲੰਬਾ ਸਮਾਂ ਲਾ ਕੇ ਬਣਾਈ, ਉਸ ਦੇ ਵੀ ਵਿਰੁੱਧ ਹੈ। ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਇੱਕ ਟਾਈਮ ਤੇ ਇੱਕੋ ਹੀ ਕਿਰਿਆ ਹੋ ਸਕਦੀ ਹੈ। ਅਗਰ ਪਾਠ ਹੋ ਰਿਹਾ ਹੈ ਤਾਂ ਪਾਠ ਹੀ ਹੋਣਾ ਚਾਹੀਦਾ ਹੈ, ਅਗਰ ਕਥਾ ਹੋ ਰਹੀ ਹੈ ਤਾਂ ਕਥਾ ਹੋਣੀ ਚਾਹੀਦੀ ਹੈ, ਅਗਰ ਕੀਰਤਨ ਹੋ ਰਿਹਾ ਹੈ ਤਾਂ ਕੀਰਤਨ ਹੀ ਹੋਣਾ ਚਾਹੀਦਾ ਹੈ, ਕਿਉਂਕਿ ਅਗਰ ਸਭ ਕੁਝ ਇੱਕੋ ਟਾਈਮ ਤੇ ਹੋਏਗਾ ਤਾਂ ਕਿਸੇ ਦੇ ਕੁਝ ਪੱਲੇ ਨਹੀਂ ਪਏਗਾ ਜਾਂ ਕਿਸੇ ਨੂੰ ਕੁਝ ਸੁਣਾਈ ਨਹੀਂ ਦੇਗਾ। ਔਰ ਇਸ ਦੇ ਨਾਲ ਅਸੀਂ ਜੋ ਗੁਰਬਾਣੀ ਦੇ ਬੇਸਿਕ ਪ੍ਰਿੰਸੀਪਲ ਹਨ, ਉਹਨਾਂ ਦੀ ਵੀ ਉਲੰਘਣਾ ਕਰ ਰਹੇ ਹਨ। ਅਸੀਂ ਬੜੇ ਕਿਸਮਤ ਵਾਲੇ ਹਾਂ ਕਿ ਬਾਬੇ ਨਾਨਕ ਨੇ ਜੋ ਸਾਨੂੰ ਗੁਰਬਾਣੀ ਦਿੱਤੀ ਹੈ, ਉਹ ਬਹੁਤ ਹੀ ਸਰਲ ਹੈ। ਉਹਦੇ ਵਿੱਚ ਕੋਈ ਵੀ ਐਸੀ ਚੀਜ਼ ਨਹੀਂ ਹੈ ਕਿ ਜਿਸ ਦੇ ਉੱਪਰ ਸ਼ੱਕ ਸ਼ੁਬਾ ਹੋਵੇ, ਯਾਨੀ ਕਿ there is no ambiguity at all. The Gurbani is absolutely clear. ਸੋ ਗੁਰਬਾਣੀ ਦਾ ਫਰਮਾਨ ਹੈ ਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ। ਤੋ ਸਾਧ ਸੰਗਤ ਜੀ, ਇਹ ਨਿਚੋੜ ਹੈ ਗੁਰਬਾਣੀ ਦਾ ਕਿ ਜੋ ਸ਼ਬਦ ਹੈ ਉਹ ਗੁਰੂ ਹੈ। ਉਸ ਦੇ ਵਿੱਚ ਅਸੀਂ ਆਪਣੀ ਜੋ ਸ਼ਬਦ ਦੀ ਧੁਨ ਉੱਠਦੀ ਹੈ, ਉਸ ਦੇ ਵਿੱਚ ਆਪਣੀ ਸੁਰਤ ਨੂੰ ਜੋੜਨਾ ਹੈ, ਯਾਨੀ ਕਿ ਆਪਣੀ ਸੁਰਤ ਨੂੰ ਉਸ ਧੁਨ ਦਾ ਚੇਲਾ ਬਣਾਉਣਾ ਹੈ। ਔਰ ਫਿਰ ਜਦੋਂ ਉਹ ਧੁਨ ਗੁਰਬਾਣੀ ਦੀ ਸਾਡੇ ਕੰਨਾਂ ਦੇ ਰਾਹੀਂ ਔਰ ਸੁਰਤ ਦੇ ਨਾਲ ਸਾਡੇ ਹਿਰਦੇ ਤੱਕ ਸਰੀਰ ਦੇ ਵਿੱਚ ਪਹੁੰਚੇਗੀ, ਤਦੇ ਉਹ ਗੁਰਬਾਣੀ ਸਾਡੇ ਉੱਪਰ ਅਸਰ ਕਰੇਗੀ। ਇਸ ਤੋਂ ਅੱਗੇ ਗੁਰਬਾਣੀ ਦਾ ਫਰਮਾਨ ਹੈ, ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਸੋ ਸਾਧ ਸੰਗਤ ਜੀ, ਸਾਰੀ ਜੋ ਐਕਚੁਅਲੀ ਇਹ ਜੋ ਸਮਝਣ ਦੀ ਗੱਲ ਹੈ, ਨਿਚੋੜ ਹੈ ਕਿ ਗੁਰਬਾਣੀ ਜੋ ਹੈ ਧੁਨ ਨੂੰ ਸੁਣਨ ਦੀ, ਆਪਣੀ ਸੁਰਤ ਨੂੰ ਧੁਨ ਦੇ ਵਿੱਚ ਜੋੜ ਕੇ ਉਸ ਨੂੰ ਸੁਣਨ ਦਾ ਖੇਡ ਹੈ। ਜਦੋਂ ਤੱਕ ਅਸੀਂ ਉਸ ਨੂੰ ਸੁਣਾਂਗੇ ਨਹੀਂ, ਉਹ ਸਾਡੇ ਉੱਪਰ ਕੋਈ ਅਸਰ ਨਹੀਂ ਕਰੇਗੀ। ਜਿਸ ਤਰ੍ਹਾਂ ਕਿ ਗੁਰਬਾਣੀ ਦੇ ਫਰਮਾਨ ਅਨੁਸਾਰ, ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ।
ਜਦੋਂ ਇੱਕ ਪਾਠ ਦੇ ਵਿੱਚ, ਇੱਕ ਹੀ ਲਾਈਨ ਦੇ ਵਿੱਚ 15-15 ਪਾਠੀ ਇਕੱਠੇ ਬੈਠ ਕੇ ਪਾਠ ਕਰਨਗੇ, ਤਾਂ ਨਾ ਉਸ ਦੇ ਵਿੱਚ ਧੁਨ ਹੈ, ਨਾ ਉਸ ਦੇ ਵਿੱਚ ਧਿਆਨ ਹੈ, ਨਾ ਉਸ ਦੇ ਵਿੱਚ ਗੁਰਮੁਖ ਹੈ। ਯਾਨੀ ਕਿ ਜਿਨ੍ਹਾਂ ਦੇ ਪ੍ਰਤੀ ਉਹ ਪਾਠ ਹੋ ਰਿਹਾ ਹੈ, ਨਾ ਉਹ ਉਸ ਨੂੰ ਸੁਣ ਰਹੇ ਹਨ, ਨਾ ਉਹ ਗੁਰਬਾਣੀ ਉਹਨਾਂ ਦੇ ਅੰਦਰ ਜਾ ਰਹੀ ਹੈ ਔਰ ਨਾ ਹੀ ਉਹ ਗੁਰਬਾਣੀ ਉਹਨਾਂ ਦੇ ਉੱਤੇ ਅਸਰ ਕਰੇਗੀ। ਸਾਧ ਸੰਗਤ ਜੀ, ਇਸ ਨੂੰ ਅਸੀਂ ਬਹੁਤ ਸ਼ਾਰਟ ਦੇ ਵਿੱਚ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਅਗਰ 36 ਪ੍ਰਕਾਰ ਦੇ ਭੋਜਨ ਸਾਡੇ ਸਾਹਮਣੇ ਪਰੋਸ ਕੇ ਰੱਖ ਦਿੱਤੇ ਜਾਣ ਔਰ ਅਸੀਂ ਉਸ ਦਾ ਸੇਵਨ ਹੀ ਨਾ ਕਰੀਏ, ਯਾਨੀ ਕਿ ਉਹ 36 ਪ੍ਰਕਾਰ ਦੇ ਭੋਜਨ ਸਾਡੇ ਗਲੇ ਤੋਂ ਥੱਲੇ ਹੀ ਨਾ ਜਾਣ, ਸਾਡੇ ਸਰੀਰ ਵਿੱਚ ਨਾ ਜਾਣ, ਤਾਂ ਉਸ ਤੋਂ ਸਾਨੂੰ ਕੀ ਐਨਰਜੀ ਮਿਲੇਗੀ, ਕੀ ਸਾਡਾ ਖੂਨ ਬਣੇਗਾ, ਕੀ ਸਾਡੀ ਮਿੰਝ ਬਣੇਗੀ? ਇਹ ਤੇ ਇਸ ਤਰ੍ਹਾਂ ਹੀ ਹੈ ਕਿ ਅਗਰ ਗੁਰਬਾਣੀ ਪੜ੍ਹ ਕੋਈ ਹੋਰ ਰਿਹਾ ਕਿਸੇ ਹੋਰ ਦੀ ਥਾਂ ਤੇ, ਉਹ ਉਸ ਦੇ ਉੱਪਰ ਕੋਈ ਅਸਰ ਨਹੀਂ ਕਰੇਗੀ। ਔਰ ਸਾਧ ਸੰਗਤ ਜੀ, ਇੱਥੇ ਹੀ ਵੱਸ ਨਹੀਂ ਹੈ। ਅਸੀਂ ਅੱਜ ਕੱਲ੍ਹ ਕੀ ਦੇਖਦੇ ਹਾਂ ਕਿ ਸਾਡੇ ਜੋ ਹਿਸਟੋਰੀਕਲ ਗੁਰਦੁਆਰੇ ਹਨ ਜਾਂ ਵੱਡੇ ਗੁਰਦੁਆਰੇ ਹਨ, ਜਿਸ ਦੇ ਵਿੱਚ ਹਰਿਮੰਦਰ ਸਾਹਿਬ ਵੀ ਸ਼ਾਮਲ ਹੈ, ਕੁਛ ਸੰਗਤਾਂ ਦੇ ਪ੍ਰਤੀ, ਕੁਛ ਸ਼ਰਧਾਲੂਆਂ ਦੇ ਪ੍ਰਤੀ, ਜੋ ਚਾਹੇ ਹਜ਼ਾਰਾਂ ਕੋਹ ਦੂਰ ਬੈਠੇ ਹੋਣ, ਕਿਸੇ ਵੀ ਦੁਨੀਆ ਦੇ ਕਾਰਨਰ ਦੇ ਵਿੱਚ ਬੈਠੇ ਹੋਣ, ਯਾਨੀ ਕਿ USA, Canada, Germany, France, Australia, ਕਿਸੇ ਵੀ ਕਾਰਨਰ ਦੇ ਵਿੱਚ ਬੈਠੇ ਹੋਣ, ਉਹਨਾਂ ਦੇ ਪ੍ਰਤੀ ਪਾਠ ਇੱਥੇ ਹੋ ਰਹੇ ਹਨ, ਯਾਨੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਹੋ ਰਹੇ ਹਨ। ਇਹ ਤੇ ਉਹੀ ਗੱਲ ਹੋ ਗਈ ਸਾਧ ਸੰਗਤ ਜੀ ਕਿ ਨਾ ਉਹਨਾਂ ਪ੍ਰਾਣੀਆਂ ਨੇ ਉਹ ਪਾਠ ਸੁਣਿਆ, ਨਾ ਉਹਨਾਂ ਦੇ ਕਿਸੇ ਮੈਂਬਰ ਨੇ ਸੁਣਿਆ, ਲੇਕਿਨ ਪਾਠ ਉਹਨਾਂ ਦੇ ਇੱਥੇ ਹੋ ਰਹੇ ਹਨ। ਜਦੋਂ ਉਹ ਪ੍ਰਾਣੀ ਹਿੰਦੁਸਤਾਨ ਆਉਂਦੇ ਹਨ ਤਾਂ ਉਹਨਾਂ ਦੀ ਥਾਂ, ਉਹਨਾਂ ਤੋਂ ਭੇਟਾ ਲੈ ਕੇ ਉਹਨਾਂ ਦੀ ਥਾਂ ਅਰਦਾਸ ਕਰ ਦਿੱਤੀ ਜਾਂਦੀ ਹੈ। ਤੋ ਇਹ ਸੋਚਣ ਦੀ ਗੱਲ ਹੈ ਕਿ ਇਹ ਪਾਠ ਉਹਨਾਂ ਵਾਸਤੇ ਕਿਤਨੇ ਕੁ ਲਾਭਦਾਇਕ ਹੋਣਗੇ। ਇਸ ਤੋਂ ਵੀ ਅੱਗੇ ਕਈ ਵਾਰ ਕੀ ਹੁੰਦਾ ਹੈ ਕਿ ਕਈ ਪ੍ਰਾਣੀ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਫੇਥ ਰੱਖਦੇ ਹਨ, ਗੁਰਸਿੱਖ, ਜਦੋਂ ਉਹ ਉਦਾਹਰਨ ਦੇ ਤੌਰ ਤੇ ਹਰਿਮੰਦਰ ਸਾਹਿਬ ਆਉਂਦੇ ਹਨ ਔਰ ਬੇਨਤੀ ਕਰਦੇ ਹਨ ਕਿ ਅਸੀਂ ਪਾਠ ਕਰਾਉਣਾ ਸੀ, ਪਰੰਤੂ ਸਾਡੇ ਕੋਲ ਟਾਈਮ ਨਹੀਂ ਹੈ, ਤਾਂ ਉਹਨਾਂ ਨੂੰ ਜਵਾਬ ਮਿਲਦਾ ਹੈ ਕਿ ਪਾਠ ਤੇ ਤਿਆਰ ਹੈ, ਤੁਸੀਂ ਭੇਟਾ ਦਿਓ, ਅਰਦਾਸ ਕਰਾਓ। ਯਾਨੀ ਕਿ ਪਾਠ ਪਹਿਲਾਂ ਹੀ ਕੀਤੇ ਕਰਾਏ ਤਿਆਰ ਮਿਲ ਜਾਂਦੇ ਹਨ। ਤਾਂ ਸਾਧ ਸੰਗਤ ਜੀ, ਇਹ ਜੋ ਤਰੀਕਾ ਹੈ, ਇਹ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਜੋ ਵਿਚਾਰਧਾਰਾ ਹੈ, ਉਸ ਦੇ ਖਿਲਾਫ ਹੈ, ਬਾਬੇ ਨਾਨਕ ਦੀ ਜੋ ਸਿੱਖਿਆ ਹੈ, ਉਸ ਦੇ ਖਿਲਾਫ ਹੈ, ਸਾਡੀ ਜੋ ਸਿੱਖ ਰਹਿਤ ਮਰਿਆਦਾ ਹੈ, ਉਸ ਦੇ ਖਿਲਾਫ ਹੈ। ਔਰ ਈਵਨ ਕਾਮਨ ਸੋਚ ਦੀ ਗੱਲ ਹੈ ਕਿ ਜੋ ਪ੍ਰਾਣੀ ਗੁਰਬਾਣੀ ਪੜ੍ਹੇਗਾ ਨਹੀਂ, ਗੁਰਬਾਣੀ ਸੁਣੇਗਾ ਨਹੀਂ, ਉਸ ਦੀ ਹਾਜ਼ਰੀ ਦੇ ਵਿੱਚ ਕੁਛ ਗੁਰਬਾਣੀ ਦਾ ਨਾ ਪਾਠ ਹੋਇਆ, ਨਾ ਉਸਨੇ ਸੁਣਿਆ, ਉਹ ਗੁਰਬਾਣੀ ਕਿਸ ਤਰ੍ਹਾਂ ਉਸ ਵਿਅਕਤੀ ਦੇ ਉੱਪਰ ਅਸਰ ਕਰੇਗੀ? ਤੋ ਸਾਧ ਸੰਗਤ ਜੀ, ਇਸ ਦਾ ਕੋਈ ਵੀ ਫਾਇਦਾ ਨਹੀਂ ਹੈ, ਬਲਕਿ ਇਹ ਇੱਕ ਕਰਮ ਕਾਂਡ ਬਣ ਕੇ ਰਹਿ ਗਿਆ ਹੈ। ਬਾਬੇ ਨਾਨਕ ਨੇ ਬਹੁਤ ਸਾਰੀ ਮਿਹਨਤ ਮੁਸ਼ੱਕਤ ਕਰਕੇ ਸਾਨੂੰ ਇਹਨਾਂ ਕਰਮ ਕਾਂਡਾਂ ਦੇ ਵਿੱਚੋਂ ਬਾਹਰ ਕੱਢਿਆ ਸੀ ਅਤੇ ਸਾਨੂੰ ਕਰਮ ਕਾਂਡਾਂ ਤੋਂ ਬਚਾਇਆ ਸੀ। ਅੱਜ ਅਸੀਂ ਵਾਪਸ ਉਹਨਾਂ ਹੀ ਕਰਮ ਕਾਂਡਾਂ ਦੇ ਵਿੱਚ ਜਾ ਰਹੇ ਹਾਂ ਔਰ ਉਸ ਤੋਂ ਵੀ ਜੋ ਵੱਡਾ ਨੁਕਸਾਨ ਹੋ ਰਿਹਾ ਹੈ, ਇਹ ਹੈ ਕਿ ਅਸੀਂ ਸਾਡੀ ਸੰਗਤ ਨੂੰ ਗੁਰਬਾਣੀ ਦੇ ਨਾਲੋਂ ਤੋੜ ਰਹੇ ਹਾਂ। ਉਹ ਕਿਸ ਤਰ੍ਹਾਂ ਤੋੜ ਰਹੇ ਹਾਂ ਸਾਧ ਸੰਗਤ ਜੀ, ਕਿ ਅਗਰ ਸਾਨੂੰ ਬਣੇ ਬਣਾਏ ਤਿਆਰ ਪਾਠ ਮਿਲ ਜਾਣਗੇ ਔਰ ਉਹਨਾਂ ਪਾਠਾਂ ਦੀ ਅਰਦਾਸ ਕਰਾਉਣ ਨਾਲ ਸਾਡੇ ਦੁੱਖ ਦੂਰ ਹੋ ਜਾਣਗੇ ਜਾਂ ਸਾਡੇ ਪਾਪ ਕੱਟੇ ਜਾਣਗੇ, ਤੇ ਸਾਨੂੰ ਫਿਰ ਕੀ ਜ਼ਰੂਰਤ ਹੈ ਘਰ ਦੇ ਵਿੱਚ ਅਖੰਡ ਪਾਠ ਕਰਾਉਣ ਦੀ ਜਾਂ ਸਧਾਰਨ ਪਾਠ ਕਰਾਉਣ ਦੀ ਜਾਂ ਗੁਰਬਾਣੀ ਖੁਦ ਪੜ੍ਹਨ ਦੀ ਜਾਂ ਬੈਠ ਕੇ ਘੰਟਿਆਂ ਬੱਧੀ ਗੁਰਬਾਣੀ ਸੁਣਨ ਦੀ ਜਾਂ ਸਾਰਾ ਤਕਲੀਫ ਕਰਨ ਦੀ? ਯਾਨੀ ਕਿ ਜਦੋਂ ਇੱਕ ਅਖੰਡ ਪਾਠ ਘਰ ਦੇ ਵਿੱਚ ਕੀਤਾ ਜਾਂਦਾ ਹੈ ਤਾਂ ਉਸ ਦੇ ਵਾਸਤੇ ਬਹੁਤ ਸਾਰਾ ਬੰਦੋਬਸਤ ਕਰਨਾ ਪੈਂਦਾ ਹੈ, ਪਾਠੀ ਸਿੰਘਾਂ ਦੀ ਸੇਵਾ ਕਰਨੀ ਪੈਂਦੀ ਹੈ। ਤਾਂ ਇਹ ਸਾਰੇ ਕਾਸੇ ਤੋਂ ਸਾਡਾ ਛੁਟਕਾਰਾ ਹੋ ਗਿਆ ਔਰ ਅਸੀਂ ਪੜ੍ਹੇ ਪੜ੍ਹਾਏ ਪਾਠਾਂ ਦੀਆਂ ਅਰਦਾਸਾਂ ਕਰਾ ਕੇ ਆਪਣੇ ਸਾਰੇ ਪਾਠ ਨਿਵਰਤ ਕਰਾ ਸਕਦੇ ਹਾਂ। ਤਾਂ ਸਾਧ ਸੰਗਤ ਜੀ, ਇਹ ਬਿਲਕੁਲ ਹੀ ਸਿੱਖ ਵਿਚਾਰਧਾਰਾ ਦੇ, ਗੁਰਬਾਣੀ ਦੇ ਵਿਚਾਰਧਾਰਾ ਦੇ, ਸਾਡੀ ਰਹਿਤ ਮਰਿਆਦਾ ਦੇ ਖਿਲਾਫ ਹੈ ਔਰ ਇਸ ਦੇ ਬਾਰੇ 'ਚ ਸੰਗਤ ਨੂੰ ਸੁਚੇਤ ਹੋਣ ਦੀ ਲੋੜ ਹੈ। ਔਰ ਇਹ ਸਾਧ ਸੰਗਤ ਜੀ ਕਿਉਂ ਹੋ ਰਿਹਾ ਹੈ? ਦਾਸ ਨੇ ਪਹਿਲੇ ਵੀ ਕਿਤਨੀ ਵਾਰ ਇਸ ਦੇ ਉੱਤੇ ਆਪਣੇ ਵਿਚਾਰ ਰੱਖੇ ਹਨ ਕਿ ਜਿੰਨੀ ਦੇਰ ਮੀਰੀ ਪੀਰੀ ਦੇ ਉੱਪਰ ਹਾਵੀ ਰਹੇਗੀ ਤਾਂ ਐਸੀਆਂ ਐਸੀਆਂ ਗੱਲਾਂ ਸਿੱਖ ਧਰਮ ਦੇ ਵਿੱਚ ਹੁੰਦੀਆਂ ਰਹਿਣਗੀਆਂ ਜਾਂ ਹੋਰ ਵੀ ਵਧਣਗੀਆਂ। ਮੀਰੀ ਨੂੰ ਜੋ ਕਰਮ ਕਾਂਡ ਹਨ, ਉਹ ਬਹੁਤ ਸੂਟ ਕਰਦੇ ਹਨ, ਕਿਉਂਕਿ ਉਹਨਾਂ ਨੂੰ ਸਿੱਖ ਧਰਮ ਦੇ ਨਾਲ ਬਹੁਤ ਜ਼ਿਆਦਾ ਕੋਈ ਲਗਾਓ ਨਹੀਂ ਹੈ। ਉਹ ਤਾਂ ਸਿਰਫ ਕਰਮ ਕਾਂਡ ਦਾ ਮਤਲਬ ਹੀ ਇਹ ਹੁੰਦਾ ਹੈ ਕਿ ਦਿਖਾਵਾ ਕਰਨਾ ਔਰ ਰੈਵਨਿਊ ਇਕੱਠਾ ਕਰਨਾ। ਜਿਸ ਤਰ੍ਹਾਂ ਕਿ ਪੁਰਾਣੇ ਟਾਈਮਾਂ ਦੇ ਵਿੱਚ, ਅੱਜ ਕੱਲ੍ਹ ਵੀ ਜੋ ਬ੍ਰਾਹਮਣ ਪੁਜਾਰੀ ਸ਼੍ਰੇਣੀ ਹੈ, ਉਹ ਸਿਰਫ ਕਰਮਕਾਂਡ ਹੀ ਕਰਦੇ ਸਨ, ਯਾਨੀ ਕਿ ਆਪਣੇ ਜਜਮਾਨਾਂ ਨੂੰ ਡਰਾ ਕੇ ਕਿ ਅਗਰ ਤੁਸੀਂ ਇਹ ਇਹ ਉਪਾਅ ਕਰ ਲਓਗੇ ਤਾਂ ਤੁਹਾਡੇ ਆਹ ਦੁੱਖ ਕੱਟੇ ਜਾਣਗੇ ਜਾਂ ਤੁਹਾਡੇ ਆਹ ਪਾਪ ਕੱਟੇ ਜਾਣਗੇ, ਜਾਂ ਕਿਸੇ ਜਜਮਾਨ ਨੂੰ ਪਹਿਲਾਂ ਹੀ ਡਰਾ ਦੇਣਾ ਕਿ ਇਹ ਜੋ ਵਿਪਤਾ ਤੁਹਾਡੇ ਉੱਪਰ ਆਉਣ ਵਾਲੀ ਹੈ, ਅਗਰ ਇਸ ਦੇ ਤੁਸੀਂ ਇਹ ਇਹ ਉਪਾਅ ਕਰੋਗੇ ਤਾਂ ਇਹ ਤੁਹਾਡੀ ਵਿਪਤਾ ਟਲ ਸਕਦੀ ਹੈ। ਇਸ ਦੇ ਦੁਆਰਾ ਬ੍ਰਾਹਮਣ ਨੇ ਆਪਣੀ ਰੋਜੀ ਰੋਟੀ ਦਾ ਬੰਦੋਬਸਤ ਕੀਤਾ ਹੋਇਆ ਸੀ। ਤਾਂ ਉਹਨਾਂ ਹੀ ਕਰਮ ਕਾਂਡਾਂ ਦੇ ਵਿੱਚ ਵਾਪਸ ਅਸੀਂ ਜਾ ਰਹੇ ਹਾਂ, ਜਿਨ੍ਹਾਂ ਦੇ ਵਿੱਚੋਂ ਸਾਨੂੰ ਬਾਬੇ ਨਾਨਕ ਨੇ ਬਹੁਤ ਮਿਹਨਤ ਮੁਸ਼ੱਕਤ ਕਰਕੇ ਨਿਕਾਲਿਆ ਸੀ ਔਰ ਸਾਨੂੰ ਇੱਕ ਬੜਾ ਸਧਾਰਨ ਔਰ ਸਰਲ ਔਰ ਪ੍ਰੈਕਟੀਕਲ ਧਰਮ ਦਿੱਤਾ ਸੀ। ਔਰ ਇਸ ਨੂੰ ਕੌਣ ਰੋਕ ਸਕਦਾ ਹੈ, ਸਾਧ ਸੰਗਤ ਜੀ? ਅਸਲੀਅਤ ਦੇ ਵਿੱਚ ਇਹ ਸਾਡੀ ਪੁਜਾਰੀ ਸ਼੍ਰੇਣੀ ਦੀ ਡਿਊਟੀ ਹੈ ਕਿ ਇਹਨਾਂ ਚੀਜ਼ਾਂ ਨੂੰ ਰੋਕਿਆ ਜਾਏ। ਅਸੀਂ ਪਹਿਲਾਂ ਵੀ ਵਿਚਾਰ ਕਰ ਚੁੱਕੇ ਹਾਂ ਕਿ ਪੁਜਾਰੀ ਸ਼੍ਰੇਣੀ ਦਾ ਕੋਈ ਕਸੂਰ ਨਹੀਂ ਹੈ, ਉਹ ਕੇਵਲ ਇੱਕ ਮੁਲਾਜ਼ਮ ਬਣ ਕੇ ਰਹਿ ਗਏ ਹਨ। ਔਰ ਜੋ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ, ਉਹ ਹੈ ਸੰਗਤ ਦੀ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਸੰਗਤ ਆਪਣੀ ਜ਼ਿੰਮੇਵਾਰੀ ਤੋਂ ਮੂੰਹ ਮੋੜ ਗਈ ਹੈ। ਅਸੀਂ ਕਿਰਤਕਨ ਬਣ ਗਏ ਹਾਂ, ਅਸੀਂ ਆਪਣੇ ਫਰਜ਼ ਨੂੰ ਨਹੀਂ ਪਛਾਣਦੇ, ਤਾਂ ਫਿਰ ਹੋਰ ਇਹਨਾਂ ਤਰੁੱਟੀਆਂ ਨੂੰ ਕੌਣ ਦੂਰ ਕਰੇਗਾ? ਔਰ ਬਲਕਿ ਸਿੱਖ ਧਰਮ ਦੇ ਵਿੱਚ ਹੋਰ ਜ਼ਿਆਦਾ ਤਰੁੱਟੀਆਂ ਆਉਂਦੀਆਂ ਰਹਿਣਗੀਆਂ। ਸਾਧ ਸੰਗਤ ਜੀ, ਇਸ ਦੇ ਪ੍ਰਤੀ ਸਾਨੂੰ ਜਾਗਰੂਕ ਹੋਣ ਦੀ ਜ਼ਰੂਰਤ ਹੈ। ਦਾਸ ਤੇ ਕੇਵਲ ਵਾਹਿਗੁਰੂ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅਰਦਾਸ ਹੀ ਕਰ ਸਕਦੇ ਹਨ, ਬੇਨਤੀ ਹੀ ਕਰ ਸਕਦੇ ਹਨ ਕਿ ਸਾਨੂੰ ਵਾਹਿਗੁਰੂ ਅਕਾਲ ਪੁਰਖ ਸੁਮੱਤ ਬਖਸ਼ੇ ਔਰ ਅਸੀਂ ਇਹਨਾਂ ਚੀਜ਼ਾਂ ਤੋਂ ਅਵੇਸਲੇ ਨਾ ਹੋਈਏ ਔਰ ਇਹਨਾਂ ਚੀਜ਼ਾਂ ਦੇ ਉੱਪਰ ਅਸੀਂ ਧਿਆਨ ਦਈਏ ਔਰ ਜੋ ਬਾਬੇ ਨਾਨਕ ਨੇ ਸਾਨੂੰ ਬਹੁਤ ਹੀ ਸੌਖਾ, ਸਰਲ, ਸਾਦਾ, ਪ੍ਰੈਕਟੀਕਲ ਧਰਮ ਦਿੱਤਾ ਹੈ, ਉਸ ਨੂੰ ਅਸੀਂ ਅੱਗੇ ਵਧਾ ਸਕੀਏ। ਸੋ ਅੱਜ ਵਾਸਤੇ ਸਾਧ ਸੰਗਤ ਜੀ, ਇਤਨੀ ਹੀ ਸੇਵਾ ਪ੍ਰਵਾਨ ਕਰਨਾ। ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਬਹੁਤ ਸਾਰੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਗਲਤੀ ਦੇ ਵਾਸਤੇ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।